ਤੇ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਸੜਕ ਸੁਰੱਖਿਆ ਫੋਰਸ ਆ, ਉਹ ਤਿਆਰ ਕੀਤੀ ਜਾਵੇਗੀ ਤੇ ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੜਕ ਸੁਰੱਖਿਆ ਫੋਰਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਇੱਕ ਵੱਡਾ ਐਲਾਨ ਕੀਤਾ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਰ ਕੀ ਕਹਿਣਾ ਹੈ।
ਐਸਐਸਐਫ ਦਾ ਆਈਡੀਆ ਇਹ ਕੋਈ ਪੰਦਰਾਂ ਵੀਹ ਦਿਨਾਂ 'ਚ ਜਾਂ ਕੋਈ ਕੁਝ ਮਹੀਨਿਆਂ 'ਚ ਨਹੀਂ ਸੀ। ਮੈਂ ਮੈਂਬਰ ਪਾਰਲੀਮੈਂਟ ਸੀ ਸੰਗਰੂਰ ਤੋਂ, ਤਾਂ ਪਾਰਲੀਮੈਂਟ ਦੇ ਵਿੱਚ ਇੱਕ ਮੈਂਬਰ ਰੈਫਰੈਂਸ ਸਰਵਿਸ ਹੁੰਦੀ ਹੈ। ਤੁਸੀਂ ਕੋਈ ਵੀ ਡਾਟਾ ਕਢਾਉਣਾ ਹੋਵੇ, ਤੁਸੀਂ ਲਿਖ ਕੇ ਦੇ ਦਿਓ, ਤਿੰਨ ਘੰਟਿਆਂ ਦੇ ਵਿੱਚ ਤੁਹਾਨੂੰ ਉਹ ਉਸ ਮੁੱਦੇ ਨਾਲ ਰਿਲੇਟਡ ਸਾਰਾ ਡਾਟਾ ਦੇ ਦਿੰਦੇ ਨੇ। ਮੈਂ ਬੋਲਣਾ ਚਾਹੁੰਦਾ ਸੀ ਸੜਕੀ ਹਾਦਸਿਆਂ ਤੇ। ਮੈਂ ਡਾਟਾ ਮੰਗਿਆ ਕਿ ਮੈਨੂੰ ਇਹ ਦੱਸੋ ਦੱਸੋ ਕਿ ਪੰਜਾਬ 'ਚ ਤੇ ਬਾਕੀ ਦੇਸ਼ 'ਚ ਕਿੰਨੇ ਹਾਦਸੇ ਹੁੰਦੇ ਨੇ, ਕਿੰਨੀਆਂ ਜਾਨਾਂ ਜਾਂਦੀਆਂ ਨੇ, ਰਿਕਾਰਡ ਹੋਊਗਾ ਸਾਰਾ ਗਵਰਨਮੈਂਟ ਕੋਲ। ਮੈਨੂੰ ਜਦੋਂ ਡਾਟਾ ਮਿਲਿਆ, ਮੇਰੇ ਲੂੰ ਕੰਡੇ ਖੜੇ ਹੋ ਗਏ। ਨੰਬਰ ਇੱਕ ਤੇ ਉਹ, ਮੈਂ ਇਹ ਗੱਲ ਕਰ ਰਿਹਾ ਦੋ ਹਜ਼ਾਰ ਸੋਲਾਂ ਜਾਂ ਸਤਾਰਾਂ ਦੀ, ਜਿਹੜਾ ਡਾਟਾ ਮਿਲਿਆ ਉਹਦੇ ਵਿੱਚ ਮੌਤਾਂ ਦੀ ਗਿਣਤੀ ਉਸ ਵੇਲੇ, ਹੁਣ ਤਾਂ ਹੋਰ ਵੱਧ ਗਈ ਹੋਊਗੀ, ਉਸ ਵੇਲੇ ਨੰਬਰ ਇੱਕ ਮੌਤਾਂ ਦੇ ਵਿੱਚ ਪੰਜਾਬ ਸੀ। ਚੌਦਾਂ ਮੌਤਾਂ per day on the spot, ਫਿਰ ਜਿੰਨੇ ਜ਼ਖਮੀ ਉਹ ਤਾਂ ਲੱਖਾਂ ਦੀ ਗਿਣਤੀ 'ਚ। ਅੱਜ ਮੈਂ ਰਾਏ ਸਾਹਿਬ ਤੋਂ ਪੁੱਛਿਆ, ਪਿਛਲੇ ਮਹੀਨੇ ਮੀਟਿੰਗ ਸੀ, ਅੱਜ ਸਤਾਰਾਂ ਜਾਂ ਅਠਾਰਾਂ ਦੇ ਨੇੜੇ ਤੇੜੇ ਮੌਤਾਂ ਦੀ ਗਿਣਤੀ ਹੈ। ਸਤਾਰਾਂ ਅਠਾਰਾਂ ਦਾ ਮਤਲਬ ਹੋ ਗਿਆ ਪੰਜ ਸੌ ਤੋਂ ਉੱਪਰ, ਸਵਾ ਪੰਜ ਸੌ ਤੋਂ ਉੱਪਰ ਪਰ ਮੰਥ। ਜੇ ਬਾਰਾਂ ਨਾਲ ਗੁਣਾ ਕਰ ਲਈਏ, ਛੇ ਹਜ਼ਾਰ ਦੇ ਨੇੜੇ ਤੇ ਬੰਦਾ ਮਰ ਜਾਂਦਾ ਜੀ। ਅਣਹੋਈ ਅਣਕਿਆਸੀ ਮੌਤ ਸੜਕ ਤੇ ਛੇ ਹਜ਼ਾਰ। ਉਸ ਵੇਲੇ ਮੈਂ ਸੋਲਾਂ ਸਤਾਰਾਂ ਸੋਚਿਆ ਸੀ, ਜੇ ਪ੍ਰਮਾਤਮਾ ਨੇ ਕਦੇ ਮੌਕਾ ਦਿੱਤਾ ਕਿ ਕੋਈ ਡਿਸੀਜਨ ਲੈ ਸਕਦੇ ਹੋਈਏ, ਆਮ ਆ ਜਿਹੜੀਆਂ ਅਣਹੋਈਆਂ ਮੌਤਾਂ ਨੇ, ਇਹਨਾਂ ਨੂੰ ਬਚਾਉਣ ਵਾਸਤੇ ਮੈਂ ਅਲੱਗ ਤੋਂ ਇੱਕ ਪੁਲਿਸ ਬਣਾਉਂਗਾ ਜਿਹੜੀ ਸਿਰਫ ਤੇ ਸਿਰਫ ਸੜਕਾਂ ਤੇ ਲੋਕਾਂ ਦੀ ਸੁਰੱਖਿਆ ਕਰੂਗੀ। ਉਹ ਦਿਨਾਂ 'ਚ ਆ ਗਿਆ। ਪਰਮਾਤਮਾ ਦਾ ਵੀ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਹ ਸਾਨੂੰ ਹੌਸਲਾ ਦਿੱਤਾ, ਸਮੱਤ ਬਖਸ਼ੀ ਹੈ। ਮੈਂ ਬਹੁਤ, ਕਿਉਂਕਿ ਕਲਾਕਾਰ ਦੇ ਹੋਣ ਦੇ ਨਾਤੇ ਬਹੁਤ ਸਾਰੀ ਦੁਨੀਆ 'ਚ ਮੈਂ ਘੁੰਮਿਆ, ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਵੈਸਟ ਕੋਸਟ ਤੱਕ ਹਰੇਕ ਦੇਸ਼ ਦਾ ਮੈਂ ਸਿਸਟਮ ਦੇਖਦਾ ਹੁੰਦਾ ਸੀ, ਟ੍ਰੈਫਿਕ ਸਿਸਟਮ ਖਾਸ ਤੌਰ ਤੇ।
ਤਾਂ ਫਿਰ ਆਪਣੇ ਦੇਸ਼ ਨਾਲ ਕੰਪੇਅਰ ਕਰਦਾ ਹੁੰਦਾ ਸੀ। ਮੈਂ ਸਾਰੀਆਂ ਗੱਲਾਂ ਜਦੋਂ ਐਸਐਸਐਫ ਦੀ ਰਣਨੀਤੀ ਬਣਾਈ ਜਾ ਰਹੀ ਸੀ ਉਦੋਂ ਦੱਸੀਆਂ ਕਿ ਉਹ ਲੋਕ ਜਿਹੜੇ ਨੇ, ਖਾਸ ਤੌਰ ਤੇ ਵੈਸਟਰਨ ਵਰਲਡ ਜਿਹੜਾ ਕਿੰਨਾ ਜ਼ਿਆਦਾ ਸੀਰੀਅਸ ਹੈ ਸੜਕ ਤੇ ਹਾਦਸਿਆਂ ਬਾਰੇ ਜਾਂ ਐਕਸੀਡੈਂਟਾਂ ਨੂੰ ਰੋਕਣ ਵਾਸਤੇ। ਬੜੀਆਂ ਬੜੀਆਂ ਉਦਾਹਰਨਾਂ ਉੱਥੇ ਮਿਲਦੀਆਂ ਨੇ ਕਿ ਪੁਲਿਸ ਜਿਹੜੀ ਹੈ ਉਹ ਉੱਥੇ ਮਾਰਕੁੱਟ ਨਹੀਂ ਕਰਦੀ, ਇਕੱਲੇ ਹੀ ਹੁੰਦਾ ਪੁਲਿਸ ਵਾਲਾ ਜਿਹੜਾ ਹਾਈਵੇ ਪੈਟਰੋਲ ਵਾਲਾ ਹੁੰਦਾ, ਭਾਵੇਂ ਉਹ ਇਧਰੋਂ ਆਉਂਦਾ ਹੋਵੇ ਭਾਵੇਂ ਇਧਰੋਂ ਜਾਂਦਾ ਹੋਵੇ, ਇੱਕ ਵਾਰੀ ਰੇਸ ਤੋਂ ਪੈਰ ਉਹਦੀ ਚੱਕਿਆ ਜਾਂਦਾ, ਆਟੋਮੈਟਿਕਲੀ ਵੀ ਜਾਂਦਾ, ਕਿਉਂਕਿ ਆਰਥਿਕਤਾ ਦੀ ਮਾਰ ਵੱਡੀ ਹੈ। ਉਹ ਆਰਥਿਕਤਾ ਦੀ ਮਾਰ ਮਾਰਦੇ ਆ, ਸੌ ਡਾਲਰ ਦਾ ਚਲਾਨ ਵੀ ਕਰਦਾ, ਨਾਲੇ ਨੰਬਰ ਕੱਟ ਲੈਂਦਾ, ਪੁਆਇੰਟ ਕੱਟ ਲੈਂਦਾ ਡਰਾਈਵਿੰਗ ਲਾਇਸੈਂਸ ਚੋਂ, ਕਿਉਂਕਿ ਉੱਥੇ ਪੁਆਇੰਟਸ ਹੁੰਦੇ ਨੇ ਲਾਇਸੈਂਸ ਦੇ, ਪੁਆਇੰਟ ਕੱਟ ਲੈਂਦਾ। ਉਹ ਬਾਅਦ ਦੇ ਵਿੱਚ ਤੁਹਾਨੂੰ ਬਹੁਤ ਉਹ ਉਹਦਾ ਕੀਮਤ ਚੁਕਾਉਣੀ ਪੈਂਦੀ ਹੈ। ਬੜੀ ਫੇਮਸ ਗੱਲ ਹੈ ਕਿ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਛੁੱਟੀਆਂ ਤੇ ਜਾ ਰਿਹਾ ਸੀ ਕਲੋਨਾ ਦੇ ਨੇੜੇ ਬ੍ਰਿਟਿਸ਼ ਕੋਲੰਬੀਆ 'ਚ, ਪਿੱਛੋਂ ਪੁਲਿਸ ਵਾਲਾ ਆਇਆ, ਉਹਨੇ ਲਾਈਟਾਂ ਦਿੱਤੀਆਂ। ਪੁਲਿਸ ਉੱਥੇ ਪਿੱਛੋਂ ਲਾਈਟਾਂ ਦੇ ਦਿੰਦੀ ਹੈ, ਮਤਲਬ ਸਾਈਡ ਤੇ ਲਾ ਲਓ। ਸਾਈਡ ਤੇ ਲਾ ਲਿਆ, ਉਹਨੂੰ ਕਹਿੰਦੇ ਨੇ ਪੁੱਲ ਕਰ ਲਿਆ। ਪੁੱਲ ਕਰ ਲਈ ਪ੍ਰਧਾਨ ਮੰਤਰੀ ਦੀ ਗੱਡੀ, ਪਤਾ ਨਹੀਂ ਸੀਗਾ ਪੁਲਿਸ ਵਾਲੇ ਨੂੰ ਕੌਣ ਹੈ ਉਹ ਚ। ਆਇਆ ਗੱਡੀ ਦੇ ਕੋਲੇ, ਕਹਿੰਦਾ you are over speed, can I have your licence please? ਪ੍ਰਧਾਨ ਮੰਤਰੀ ਨੇ ਲਾਇਸੈਂਸ ਦਿੱਤਾ, ਕਹਿੰਦਾ ਦੇਖ ਲਾਇਸੈਂਸ ਤੇ ਨਾਮ ਪੜ੍ਹ, ਮੈਂ ਕੌਣ ਆ, ਮੈਂ ਪ੍ਰਾਈਮ ਮਿਨਿਸਟਰ ਹਾਂ। ਉਹ ਕਹਿੰਦਾ ਜੀ ਕੀ ਬਾਤ ਹੈ। ਸੌ ਡਾਲਰ ਦਾ ਚਲਾਨ ਕੱਟ ਕੇ ਕਹਿੰਦਾ ਜੀ ਤੁਹਾਡੇ ਸਾਹਮਣੇ ਡਿਊਟੀ ਕਰਕੇ ਬਹੁਤ ਵਧੀਆ ਲੱਗਿਆ, ਦੇਸ਼ ਨੂੰ ਤੁਹਾਡੀ ਹਜੇ ਲੋੜ ਹੈ, ਓਵਰ ਸਪੀਡ ਨਾ ਚਲਾਇਆ ਕਰੋ, ਤੇ ਇੱਥੇ ਆਟੋਗ੍ਰਾਫ ਦੇ ਦਿਓ ਇੱਕ ਕਾਗਜ਼ ਤੇ, ਨਾਲੇ ਆਟੋਗ੍ਰਾਫ ਲੈ ਲਏ, ਨਾਲੇ ਚਲਾਨ ਕੱਟਤਾ। ਆ ਉਹਨਾਂ ਦਾ ਰੂਲ ਹੈ ਜੀ। ਇੱਕ ਆਪਣਾ ਹੀ ਬੰਦਾ ਪੰਜਾਬੀ ਸਰੀ ਦੇ ਵਿੱਚ ਜਾ ਰਿਹਾ ਸੀ ਤਾਂ ਰੈੱਡ ਲਾਈਟ 'ਚ ਲਾਲ ਬੱਤੀ 'ਚੋਂ ਲੰਘ ਗਿਆ, ਅੱਗੇ ਪੁਲਿਸ ਵਾਲੇ ਨੇ ਰੋਕ ਲਿਆ। ਪੁਲਿਸ ਵਾਲਾ ਜਿਹੜਾ ਗੋਰਾ ਪੁਲਿਸ ਵਾਲਾ ਸੀ ਉਹ ਉਹਦਾ ਗੁਆਂਢੀ ਸੀ ਘਰ ਦਾ, ਬੱਚੇ ਆਪਸ 'ਚ ਇਕੱਠੇ ਖੇਡਦੇ ਸੀ, ਆਪਸ 'ਚ ਜਿਵੇਂ ਆਪਣੀ ਗੁਆਂਢੀਆਂ ਨਾਲ ਹੁੰਦੀ ਹੈ ਭਾਈਚਾਰਕ ਸਾਂਝ ਸੀ। ਤਾਂ ਉਹਨੇ ਰੋਕ ਲਿਆ। ਉਹ ਕਹਿੰਦਾ ਮਿਸਟਰ ਸਿੰਘ, ਰੈੱਡ ਲਾਈਟ ਜੰਪ ਕੀਤੀ ਹੈ। ਉਹ ਆਪਣੇ ਵਾਲਾ ਜਿਹੜਾ ਆਪਣਾ ਆਪਣੇ ਕਲਚਰ 'ਚ, ਆਪਣੇ ਖੂਨ 'ਚ ਨਹੀਂ ਆਇਆ ਹੋਇਆ ਜਮਾਂਦਰੂ ਤਰਲੇ ਵੀ ਛੱਡ ਯਾਰ, ਰਹਿਣ ਦੇ, ਫਿਰ ਕੀ ਹੁੰਦਾ। ਉਹ ਕਹਿੰਦਾ ਛੱਡ ਰਹਿਣ ਦੇ ਯਾਰ, ਆਪਾਂ ਗੁਆਂਢੀ ਆ, ਮੈਂ ਤੇਰੇ ਬੱਚਿਆਂ ਨੂੰ ਜਾਣਦਾ, ਤੇਰੇ ਬੱਚੇ ਮੈਨੂੰ, ਮੇਰੇ ਬੱਚਿਆਂ ਨੂੰ ਜਾਣਦੇ ਨੇ, ਰਹਿਣ ਦੇ। ਉਹ ਗੋਰਾ ਪਤਾ ਕੀ ਕਹਿੰਦਾ? ਕਹਿੰਦਾ ਮਿਸਟਰ ਸਿੰਘ, ਜੇ ਕੋਈ ਹੋਰ ਹੁੰਦਾ ਤੇਰੀ ਥਾਂ ਤੇ ਤਾਂ ਮੈਂ ਸੌ ਡਾਲਰ ਦਾ ਚਲਾਨ ਕਰਨਾ ਸੀ, ਪਰ ਕਿਉਂਕਿ ਮੈਂ ਤੇਰੇ ਬੱਚਿਆਂ ਨੂੰ ਜਾਣਦਾ, ਤੇਰੇ ਪਰਿਵਾਰ ਨੂੰ ਜਾਣਦਾ, ਦੋ ਸੌ ਡਾਲਰ ਦਾ ਕਰੂੰਗਾ, ਕਿਉਂਕਿ ਤੇਰੇ ਬੱਚੇ ਛੋਟੇ ਨੇ। ਜੇ ਅੱਜ ਮੈਂ ਤੈਨੂੰ ਛੱਡਤਾ, ਕੱਲ ਨੂੰ ਤੂੰ ਇਸੇ ਆਦਤ ਅਨੁਸਾਰ ਕਿਸੇ ਹੋਰ ਰੈੱਡ ਲਾਈਟ ਨੂੰ ਜੰਪ ਕਰ ਗਿਆ ਤੇ ਉਧਰੋਂ ਕੋਈ ਨਾ ਕੋਈ ਹਾਦਸਾ ਹੋ ਗਿਆ, ਫਿਰ ਤੇਰੀ ਮੌਤ ਹੋ ਗਈ, ਤਾਂ ਤੇਰੀ ਮੌਤ ਦਾ ਜ਼ਿੰਮੇਵਾਰ ਮੈਂ ਹੋਊਂਗਾ ਕਿ ਮੈਂ ਉਹਦੇ ਚਲਾਨ ਕਿਉਂ ਨਹੀਂ ਕੱਟਿਆ। ਮੈਂ ਤੇਰੇ ਬੱਚਿਆਂ ਨੂੰ ਪਿਆਰ ਕਰਦਾ, ਇਸ ਕਰਕੇ ਅੱਜ ਦੋ ਸੌ ਡਾਲਰ ਦਾ ਚਲਾਨ ਹੋਊਗਾ। ਬਿਲਕੁਲ ਆਪਣੇ ਪਾਸੇ ਨੂੰ ਉਲਟਾ ਹੈ। ਸੋ ਇਹ ਕਿੰਨੀਆਂ ਅਣਹੋਈਆਂ ਮੌਤਾਂ ਹੋਈਆਂ ਨੇ। ਭਾਰਤ ਦੇ ਸਾਬਕਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ ਸੜਕ ਹਾਦਸੇ 'ਚ ਮਾਰੇ ਗਏ। ਰਾਜੇਸ਼ ਪਾਇਲਟ, ਕਾਂਗਰਸ ਦਾ ਵੱਡਾ ਲੀਡਰ, ਸੜਕ ਹਾਦਸੇ 'ਚ ਮਾਰੇ ਗਏ। ਜਸਪਾਲ ਭੱਟੀ, ਬਹੁਤ ਵੱਡੇ ਕਲਾਕਾਰ, ਸੜਕ ਹਾਦਸੇ 'ਚ ਮਾਰੇ ਗਏ। ਕਿੰਨੀਆਂ ਹੀ ਉਦਾਹਰਨਾਂ ਮਿਲਦੀਆਂ, ਕਿੰਨੇ ਸਿੰਗਰ, ਕਿਉਂਕਿ ਐਕਸੀਡੈਂਟ ਨਹੀਂ ਦੇਖਦਾ ਕਿ ਗੱਡੀ 'ਚ ਕੌਣ ਬੈਠਾ ਹੈ। ਆਪਾਂ ਹਰ ਗੱਲ ਕਿਸਮਤ ਤੇ ਵੀ ਨਹੀਂ ਛੱਡ ਸਕਦੇ, ਕਿਤੇ ਨਾ ਕਿਤੇ ਹਿਊਮਨ ਐਰਰ ਹੁੰਦੀ ਹੈ। ਸੋ ਮਨੁੱਖੀ ਗਲਤੀਆਂ ਨੂੰ ਘਟਾਉਣਾ ਹੈ। ਦੂਜਾ, ਜਿਹੜੀ ਪੰਜਾਬ ਪੁਲਿਸ ਹੈ, ਨਾਰਮਲ ਪੁਲਿਸ ਹੈ, ਉਹਨਾਂ ਕੋਲ ਇੰਨਾ ਜ਼ਿਆਦਾ ਬਰਡਨ ਹੈ, ਇੰਨਾ ਜ਼ਿਆਦਾ ਕੰਮ ਦਾ ਬੋਝ ਹੈ। ਸੱਸ ਨੂੰਹ ਦੇ ਝਗੜੇ ਤੋਂ ਲੈ ਕੇ ਜ਼ਮੀਨਾਂ ਦੇ ਝਗੜੇ, ਚੋਰੀਆਂ ਦੇ, ਠੱਗੀਆਂ ਦੇ, ਗੈਂਗਸਟਰਾਂ ਦੇ, ਨਹਿਰ ਦੇ ਵਿੱਚ ਲਾਸ਼ ਜਾਂਦੀ ਆ ਉਹ ਵੀ ਕੱਢਣੀ ਹੈ, ਸੜਕ ਤੇ ਐਕਸੀਡੈਂਟ ਹੈਗਾ ਉੱਥੇ ਵੀ ਜਾਣਾ। ਤਾਂ ਅਸੀਂ ਇਹ ਵੀ ਸੋਚ ਨਾਲ ਰੱਖੀ ਕਿ ਆਹ ਜਿਹੜੀ ਨਾਰਮਲ ਪੁਲਿਸ ਹੈ ਉਹਦਾ ਥੋੜਾ ਜਿਹਾ ਬਰਡਨ ਘਟ ਜਾਊਗਾ, ਉਹ ਜ਼ਿਆਦਾ ਟਾਈਮ ਦੇ ਸਕਣਗੇ ਦੂਜੇ ਕਿਸੇ ਹੋਰ ਜਿਹੜੇ ਕੰਮ ਨੇ ਉਹਨਾਂ ਦੇ, ਕਿਉਂਕਿ ਜਦੋਂ ਐਸਐਸਐਫ ਆਪਣੀ ਅਲੱਗ ਕੰਮ ਕਰਨ ਲੱਗੀ, ਇਸੇ ਕਰਕੇ ਤਾਂ ਨਾਂ ਅਸੀਂ ਹਾਈਵੇ ਪੈਟਰੋਲ ਨਹੀਂ ਰੱਖਿਆ। ਇਕੱਲੇ ਹਾਈਵੇ ਤੇ ਨਹੀਂ ਹੋਊਗੀ ਸੜਕ ਸੁਰੱਖਿਆ, ਹਰੇਕ ਸੜਕ ਤੇ ਹੋਊਗੀ। ਹਰ ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਉਹਨੂੰ ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ, ਕਿਉਂਕਿ ਗੱਡੀਆਂ ਇੰਨੀਆਂ ਤਕੜੀਆਂ ਨੇ। ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ, ਟੋਇਟਾ ਹੀਲਕਸ। ਅਸੀਂ ਕਿਹਾ ਹੁਣ ਬਣਾਉਣੀ ਤਾਂ ਹੈਗੀ ਹੈ ਇੱਕੋ ਹੀ, ਤੇ ਫਿਰ ਹੁਣ ਵੱਡੀਆਂ ਹੀ ਗੱਡੀਆਂ ਲਈਏ, ਬਾਰ-ਬਾਰ ਨਹੀਂ ਬਦਲੀਆਂ ਜਾਂਦੀਆਂ ਹੁੰਦੀਆਂ ਜਿਹੜੀਆਂ ਗੱਡੀਆਂ ਨੇ। ਸੋ ਨਾਮਵਰ ਕੰਪਨੀ ਹੈ, ਉਹਨਾਂ ਤੋਂ ਗੱਡੀਆਂ ਲਈਆਂ ਨੇ, ਕੰਪਿਊਟਰ ਫਿੱਟ ਹੈ ਸਾਰੇ, ਸਾਰੇ ਪ੍ਰਾਈਵੇਟ ਇੰਪੈਨਲਡ ਜਿਹੜੇ ਹਸਪਤਾਲ ਨੇ, ਟਰੋਮਾ ਸੈਂਟਰ ਨੇ, ਉਹਨਾਂ ਨਾਲ ਅਟੈਚ ਹੈ ਹਰ ਗੱਡੀ। ਜੇ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਗਿਆ, ਬੰਦੇ ਜ਼ਖਮੀ ਹੋ ਗਏ, ਹੋ ਸਕਦਾ ਉਹਨਾਂ ਨੂੰ ਕੱਢ ਕੇ ਪਿੱਛੇ ਹੀ ਲੈ ਕੇ ਜਾਣਾ ਪਵੇ ਵਾਪਸ ਦੋ ਕਿਲੋਮੀਟਰ, ਕਿ ਪਿਛਲਾ ਹਸਪਤਾਲ ਜਿਹੜਾ ਉਹ ਅਗਲੇ ਹਸਪਤਾਲ ਨਾਲੋਂ ਨੇੜੇ ਹੈ। ਉਹੀ ਜਿਹੜਾ ਕਰੂਸ਼ੀਅਲ ਟਾਈਮ ਹੈ, ਪੰਜ, ਸੱਤ, ਦਸ, ਪੰਦਰਾਂ ਮਿੰਟ, ਜਾਨ ਬਚ ਸਕਦੀ ਹੈ ਕਿਸੇ ਨਾ ਕਿਸੇ ਦੀ। ਸੋ ਸਾਡਾ ਮਕਸਦ ਇੱਕ ਫਰਵਰੀ ਤੋਂ, ਕਿਉਂਕਿ ਹੁਣ ਅੱਜ ਤੋਂ ਤੁਸੀਂ ਸੜਕਾਂ ਤੇ ਚਲੇ ਜਾਓਗੇ, ਇੱਕ ਫਰਵਰੀ ਤੋਂ ਅਸੀਂ ਤੁਹਾਨੂੰ, ਇਸ ਵਾਰ ਉਨੱਤੀ ਫਰਵਰੀ ਹੈ, ਲੀਪ ਦਾ ਸਾਲ ਹੈ, ਉਨੱਤੀ ਫਰਵਰੀ ਤੱਕ ਦਾ ਡਾਟਾ ਦੇਵਾਂਗੇ। ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੀਆਂ ਐਕਸੀਡੈਂਟ ਹੋਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ, ਇਸ ਵਾਰ ਐਸਐਸਐਫ ਕਰਕੇ ਕਿੰਨੀਆਂ ਮੌਤਾਂ ਘਟ ਗਈਆਂ, ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ। ਜੇ ਪੰਜਾਹ ਪਰਸੈਂਟ ਵੀ ਘਟਾ ਲਿਆ, ਤਿੰਨ ਹਜ਼ਾਰ ਬੰਦੇ ਦੀ ਜਾਨ ਬਚ ਜੂਗੀ ਜੀ, ਤਿੰਨ ਹਜ਼ਾਰ ਬੰਦੇ ਦੀ।